Ludhiana ਦੇ ਦੁਗਰੀ ਇਲਾਕੇ ਦੇ ਇੱਕ ਸਕੂਲ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਇੱਕ ਹੰਗਾਮਾ ਹੋਇਆ ਵਾ। ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਨੇ ਆ। ਦੱਸਿਆ ਜਾ ਰਿਹਾ ਕਿ ਇੱਥੇ ਦੇ ਜਿਹੜੇ ਅਧਿਆਪਕ ਨੇ, 12 ਅਧਿਆਪਕਾਂ ਨੂੰ ਉਹ ਜਿਹੜਾ ਵਾ ਨੌਕਰੀ ਤੋਂ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਸਟੂਡੈਂਟ ਜਿਹੜੇ ਨੇ ਅਧਿਆਪਕਾਂ ਦੇ ਹੱਕ ਦੇ ਵਿੱਚ ਖੜੇ ਹੋਏ ਨੇ, ਤਾਂ ਹੰਗਾਮਾ ਇੱਥੇ ਕੀਤਾ ਜਾ ਰਿਹਾ, ਪ੍ਰੋਟੈਸਟ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤਾਂ ਮੈਨੇਜਮੈਂਟ ਨਾਲ ਵੀ ਨਾਲ ਦੀ ਨਾਲ ਗੱਲਬਾਤ ਹੋ ਰਹੀ ਹੈ। ਅਸੀਂ ਗੱਲਬਾਤ ਵੀ ਕਰਾਂਗੇ ਟੀਚਰਾਂ ਦੇ ਨਾਲ ਅਤੇ ਜਿਹੜੇ ਸਟੂਡੈਂਟ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਮੈਡਮ, ਕੀ ਗੱਲਬਾਤ ਹੋਈ ਹੈ, ਦੱਸੋਗੇ ਥੋੜਾ?
ਸਰ, ਉਹ ਕੋਈ ਆਨਸਰ ਨਹੀਂ ਕਰ ਰਹੇ ਹਲੇ। ਉਹਨਾਂ ਨੇ ਕੋਈ ਹਾਂਜੀ, ਮੈਂ ਟੀਚਰ ਹਾਂ, ਮੈਂ ਪੰਜਾਬੀ ਪੜ੍ਹਾਉਂਦੀ ਹਾਂ, 4th class ਦੀ ਇੰਚਾਰਜ ਸੀ ਮੈਂ।
ਤੁਸੀਂ ਟੀਚਰ?
ਇਹਨਾਂ ਨੇ ਸੈਕਸ਼ਨ ਜਿਹੜੇ ਆ ਤਿੰਨ ਕੀਤੇ, ਪਹਿਲਾਂ ਚਾਰ ਸੈਕਸ਼ਨ ਸੀਗੇ, ਇਹਨਾਂ ਨੇ ਤਿੰਨ ਸੈਕਸ਼ਨ ਕਰਤੇ। ਬੱਚੇ ਇੱਕ ਕਲਾਸ ਦੇ ਵਿੱਚ 40 40 ਕਰਤੇ। ਪਹਿਲਾਂ 25 30 ਬੱਚੇ ਸੀਗੇ ਔਰ 40 40 ਬੱਚੇ ਹੋ ਗਏ। ਹੁਣ ਇਹ ਕਹਿ ਰਹੇ ਕਿ ਸਾਡੇ ਕੋਲ ਸਪੇਅਰ ਸਟਾਫ ਹੈ। ਸਰ, ਸਪੇਅਰ ਸਟਾਫ, ਅਸੀਂ ਕੋਈ ਲੇਬਰ ਨਹੀਂ ਹੈ ਜੋ ਇਹਨਾਂ ਨੇ ਕਹਿਤਾ ਕਿ ਸਪੇਅਰ ਸਟਾਫ ਹੈ। ਇਹਨਾਂ ਨੇ ਕੋਈ ਸਾਨੂੰ ਮਿਲੇ ਨਹੀਂ, ਕੋਈ ਅਫੀਸ਼ੀਅਲ ਨੋਟਿਸ ਨਹੀਂ ਦਿੱਤਾ। ਇਹਨਾਂ ਨੇ ਈਵਨਿੰਗ ਉੱਥੇ ਸਾਨੂੰ ਪ੍ਰਿੰਸੀਪਲ ਦੇ ਕੋਲ ਇੱਕ ਲਿਸਟ ਭੇਜਤੀ ਕਿ ਆਹ ਵਾਲੇ ਟੀਚਰਸ ਨੂੰ ਜਵਾਬ ਦੇ ਦਿਓ।
ਕਹਿੰਦੇ ਟੀਚਰ ਡੇ ਵਾਲੇ ਦਿਨ ਇੱਕ ਸਾਰਾ ਕੰਮ ਹੋਇਆ।
ਹਾਂਜੀ, ਟੀਚਰ ਡੇ ਵਾਲੇ ਦਿਨ ਸਟਾਰਟ ਹੋਇਆ ਸੀ। ਉਸ ਦਿਨ ਵੀ, ਫਰਾਈਡੇ ਵੀ ਇਹਨਾਂ ਨੇ ਸਾਨੂੰ ਸਿਰਫ ਇੱਕ ਲਿਸਟ ਭੇਜਤੀ ਪ੍ਰਿੰਸੀਪਲ ਕੋਲ ਕਿ ਆਹ ਟੀਚਰਸ ਨੂੰ ਜਵਾਬ ਦੇ ਦਿਓ। ਕੋਈ ਅਫੀਸ਼ੀਅਲ ਨੋਟਿਸ ਨਹੀਂ, ਕੋਈ ਸਾਨੂੰ ਰਿਟਨ ਦੇ ਵਿੱਚ ਨਹੀਂ ਮਿਲਿਆ। ਮਾਰਨਿੰਗ ਅਸੀਂ ਆ ਰਹੇ ਹਾਂ, ਸਾਨੂੰ ਗੇਟਮੈਨ ਅੰਦਰ ਨਹੀਂ ਵੜਨ ਦੇ ਰਿਹਾ, ਵਾਚਮੈਨ ਕਹਿੰਦਾ ਅੰਦਰ ਨਹੀਂ ਜਾ ਸਕਦੇ। ਇਵਨ ਅਸੀਂ ਕਲੀਅਰੈਂਸ ਵੀ ਨਹੀਂ ਕਰਵਾਈ, ਸਾਡੀ ਸਿਕਿਉਰਿਟੀ ਵਗੈਰਾ ਸਭ ਕੁਝ ਲੈਣ ਵਾਲਾ ਪਿਆ।
So we have families, how can we?
ਤੁਸੀਂ ਕਿੰਨੀ ਦੇਰ ਤੋਂ ਇੱਥੇ ਜੌਬ ਕਰ ਰਹੇ ਹੋ ਤੇ ਕਿੰਨੇ ਟੀਚਰਾਂ ਨੂੰ ਜਵਾਬ ਦਿੱਤਾ?
It's about 7 months, 7 month, 7 month ਤੋਂ ਮੈਂ ਇੱਥੇ ਜੋਬ ਕਰ ਰਹੀ ਹਾਂ, ਮੈਥਮੈਟਿਕਸ ਪੜ੍ਹਾ ਰਹੀ ਹਾਂ 9th class ਨੂੰ ਤੇ I am well qualified, ਠੀਕ ਹੈ ਨਾ? Then without any reason they suddenly said ਕਿ अभी Monday से आप नहीं आओगे।
Just for money, just for money, sir.
ਕਿੰਨੇ ਟੋਟਲ ਟੀਚਰ ਇਸ ਸਕੂਲ ਦੇ ਵਿੱਚ ਹੈਗੇ ਨੇ ਤੇ ਕਿੰਨਿਆਂ ਨੂੰ ਜਵਾਬ ਦੇ ਦਿੱਤਾ ਇਹਨਾਂ ਨੇ?
About 63 teachers are here and among 63, 12 are fired out.
Okay, reason ਕੁਛ ਨਹੀਂ ਦੱਸ ਰਹੇ।
Then reason ਕੋਈ ਨਹੀਂ ਹੈ ਰੀਜ਼ਨ।
Sir, reason ਸਿਰਫ ਇੱਕ ਮਨੀ ਹੈ। ਇਹਨਾਂ ਨੇ ਪੈਸੇ ਬਚਾਣੇ ਆ ਕਿਉਂਕਿ ਸੈਕਸ਼ਨ ਇਹਨਾਂ ਨੇ ਘੱਟ ਕਰਤੇ। ਦੇ ਸੈਡ ਕਿ ਫਾਲਤੂ ਦੇ ਪੈਸੇ ਵੇਸਟ ਕਰ ਰਹੇ ਅਸੀਂ ਟੀਚਰਸ ਨੂੰ ਸੈਲਰੀਜ਼ ਦੇ ਕੇ।
ਇਹ ਜਿਹੜੀ ਮੈਨੇਜਮੈਂਟ ਕਹਿ ਰਹੀ ਹੈ ਗੱਲ।
ਇਹੀ ਮੈਮ ਸਰ, ਇਹ ਕਹਿ ਬੋਲ ਨਹੀਂ ਰਹੇ, ਬਟ ਰੀਜ਼ਨ ਇਹੀ ਹੈ ਇਹਨਾਂ ਦਾ, ਕਿਉਂਕਿ ਵਿਦਆਊਟ ਐਨੀ ਰੀਜ਼ਨ ਇਹਨਾਂ ਨੇ ਫਾਇਰਡ ਕੀਤਾ ਹੈ।
End of the
ਰੀਜ਼ਨ ਵੀ ਤਾਂ ਇਹਨਾਂ ਦਾ ਯਹੀ ਦੇਣਾ ਹੈ ਕਿ ਸਾਡੇ 150 ਬੱਚਾ ਘਟ ਗਿਆ ਲੋਕਡਾਊਨ ਤੋਂ ਬਾਅਦ। ਇਹਨਾਂ ਦਾ ਹੁਣ ਮੈਨੇਜਮੈਂਟ ਦੇ।
ਤੁਸੀਂ ਟੀਚਰ?
ਨਹੀਂ, ਮੈਂ ਪੇਰੈਂਟਸ ਹਾਂ, ਇਹ ਮੇਰੀ ਬੇਟੀ ਹੈ, ਠੀਕ ਹੈ ਨਾ? ਹੁਣ ਇਹ ਰੋਤੇ ਹੁਏ ਫੋਨ, ਮੈਨੂੰ ਫੋਨ ਆਇਆ। ਮੈਂ ਹਲੇ I am ਜੋ ਹੈ my father advocate, ਮੈਂ ਵੀ ਐਡਵੋਕੇਟ ਹਾਂ। ਮੈਂ ਕਚਹਿਰੀ ਆ ਰਿਹਾ ਸੀਗਾ, ਆਪਣਾ ਕੰਮ ਛੱਡ ਕੇ ਇੱਥੇ ਆਇਆ ਵਾਂ, ਠੀਕ ਹੈ ਨਾ? ਇਹਨਾਂ ਦਾ ਰੀਜ਼ਨ ਕੀ ਹੈ ਕਿ ਸਾਡੇ ਜੋ ਹੈ ਲੋਕਡਾਊਨ ਤੋਂ ਬਾਅਦ ਟੀਚਰ ਉਹ ਨਹੀਂ ਕਰ ਰਹੇ, ਜੋ ਹੈ 150 ਬੱਚਾ ਘਟ ਗਿਆ। ਹੁਣ 150 ਬੱਚੇ ਜਦੋਂ ਸਕੂਲ ਵਿੱਚ ਤੁਸੀਂ ਲੋਕਡਾਊਨ ਤੋਂ ਬਾਅਦ ਪੜ੍ਹਾਈ ਨਹੀਂ ਹੋਏਗੀ ਤਾਂ ਕੱਟੇਗਾ। ਹੁਣ ਇਹ ਹਕੀਕਤ ਹੈ, ਇਹਦੇ ਵਿੱਚ ਸਾਲ ਵਿੱਚ ਜੋ ਪੜ੍ਹਾਈ ਚਾਲੂ ਹੋਈ ਹੈ, ਹੁਣ ਹੋਈ ਹੈ ਸਾਲ ਡੇਢ ਸਾਲ ਵਿੱਚ, ਵਰਨਾ ਇਸ ਤੋਂ ਪਹਿਲਾਂ ਤਾਂ ਸਕੂਲ ਦਾ 0.0% ਤੇ ਚਲਾ ਗਿਆ ਸੀਗਾ।
ਪੜ੍ਹਾਈ ਦੇ ਬੇਸ ਤੇ।
ਤਾਂ ਬਿਲਕੁਲ ਇਹ ਜਿਹੜੇ ਮਾਪੇ ਨੇ, ਉਹ ਵੀ ਇੱਥੇ ਪਹੁੰਚੇ ਨੇ, ਬੱਚਿਆਂ ਨਾਲ ਵੀ ਇਸ ਗੱਲਬਾਤ ਹੈ।
ਠੀਕ ਹੈ ਨਾ? ਹੁਣ ਇਹ ਫੀਸਾਂ ਵੀ ਵਧਤੀ।
ਇੱਕ ਸੈਕਿੰਡ बेटा, क्या बात हुई है? आप भी टीचर के साथ खड़े हो, बाहर प्रोटेस्ट कर रहे हो।
जैसे मुझे जब मैं वहाँ पर मुझे पता नहीं था, मैं सुबह सुबह आई तब पता चला है मुझे कि टीचर्स हट गए हैं। क्लास वाले बच्चे मुझे बता रहे हैं कि टीचर्स हट गए हैं। सारे बच्चे क्लास में रोने लगे, क्यों हटे हैं ऐसे। फिर ना मैम आए, फिर हमारा वीकली टेस्ट हो गया है। सारे बच्चे रो रहे थे। वीकली टेस्ट के बाद हमें मैम ने कहा कि जिन आप चाहते हो कि आप टीचर्स आए स्कूल में तो नीचे आ जाओ। फिर सारे आए, फिर इतना क्राउड हुआ और फिर ना बहुत सर इतने सारे बच्चे गए थे कि हमें टीचर चाहिए। सर आए, सर सुन ही नहीं रहे। सर फिर अंदर चले गए, सर ने सुना ही नहीं। हमारे इतने अच्छे टीचर्स जा रहे हैं, हम इतनी देर से कह रहे कि we want teachers, we want teachers, कोई आंसर ही नहीं आ रहा है।
मतलब आपकी स्टडी खराब हो रही है अगर टीचर चले जाएंगे आपके।
यस, सारे टीचर्स जो भी जा रहे इतने अच्छे पढ़ाते थे, इतने अच्छे से चैप्टर एक्सप्लेन करते थे और एक्शन करके समझाते थे, अच्छे थे। जैसे हमें कनिका मैम ना इंग्लिश पढ़ाते, हमें वो फ्लैश कार्ड से समझाते थे इतने अच्छे से। सारे मैम इतने अच्छे से चैप्टर समझाते थे, एक्शन करके समझाते थे, इतने अच्छे से चैप्टर एक्सप्लेन, ऐसे नहीं है कि स्टडी वाइज समझाते।
मतलब आप ये चाहते हो कि जो टीचर है जिनको निकाला है, वो उनको दोबारा स्कूल में रखा जाए?
यस, हमें यस, वो स्कूल ना छोड़े, इतने सारे टीचर्स अच्छे होते हैं।
ਹਾਂ, ਤਾਂ ਬਿਲਕੁਲ ਜਿਹੜੇ ਸਟੂਡੈਂਟ ਨੇ ਉਹ ਵੀ ਟੀਚਰ ਦੇ ਹੱਕ ਦੇ ਵਿੱਚ ਆਏ ਨੇ। ਤਾਂ ਮੈਨੇਜਮੈਂਟ ਵੀ ਅੰਦਰ ਜਿਹੜੀ ਆ ਅੰਦਰ ਬੈਠੀ ਹੈ, ਤਾਂ ਪੁਲਿਸ ਨਾਲ ਵੀ ਗੱਲਬਾਤ ਹੋ ਰਹੀ ਹੈ ਤੇ ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ, ਕਿਉਂਕਿ ਇੱਕ ਵੱਡਾ ਜਿਹੜਾ ਵਾ ਪ੍ਰੋਟੈਸਟ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤਾਂ ਇਹ ਸਕੂਲ ਹੈਗਾ ਵਾ ਐਮਜੀਐਮ ਸਕੂਲ ਆ, ਦੁਗਰੀ ਇਲਾਕੇ ਦੇ ਵਿੱਚ ਇਹ ਸਕੂਲ ਹੈਗਾ ਵਾ, ਜਿੱਥੇ ਅੱਜ ਬੱਚੇ ਅਤੇ ਟੀਚਰ ਜਿਹੜੇ ਨੇ ਉਹ ਸਕੂਲ ਦੇ ਬਾਹਰ ਖੜੇ ਹੋ ਕੇ ਪ੍ਰੋਟੈਸਟ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਚਿਲਡਰਨ ਡੇ ਵਾਲੇ ਦਿਨ ਇਹ ਟੀਚਰਾਂ ਨੂੰ ਜਿਹੜਾ ਵਾ ਜਵਾਬ ਦਿੱਤਾ ਗਿਆ, ਜਿਸ ਤੋਂ ਬਾਅਦ ਜੋ ਸਕੂਲ ਦੇ ਟੀਚਰ ਅਤੇ ਸਟੂਡੈਂਟ ਨੇ ਉਹ ਸਕੂਲ ਦੇ ਬਾਹਰ
ਤਾਲਾ ਤੁਸੀਂ ਲਾਇਆ ਹੈ?
ਪ੍ਰੋਟੈਸਟ ਕਰ ਰਹੇ ਨੇ। ਤਾਂ ਮੈਨੇਜਮੈਂਟ ਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਤਾਂ ਕੁਝ ਹੋਰ ਵੀ ਜਿਹੜੇ ਪੇਰੈਂਟਸ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਆ ਬੱਚੇ ਨੇ ਜਿਨ੍ਹਾਂ ਨੂੰ ਅੰਦਰ ਤਾਲਾ ਲਗਾਇਆ ਗਿਆ। बेटा, क्या हो गया? अंदर आपको लॉक लगा दिया अभी। हाँ, बताओ बेटा, क्या हुआ? क्या हो गया?
ਸਰ, ਸਾਨੂੰ ਬੰਦ ਕਰ ਦਿੱਤਾ ਇੱਥੇ, ਕਹਿੰਦੇ ਬਾਹਰ ਨਹੀਂ ਆਣਾ ਤੁਸੀਂ।
हाँ। हाँ।
बस यही गेट है बाहर आने के लिए?
दो तीन गेट और उन्होंने भी ताला लगा दिया।
ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੱਚਿਆਂ ਨੂੰ ਅੰਦਰ ਜਿਹੜਾ ਵਾ ਬੰਦ ਕਰਕੇ ਮੇਨ ਗੇਟ ਤੇ ਜਿਹੜੇ ਤਾਲੇ ਲਗਾ ਦਿੱਤੇ ਗਏ ਨੇ। ਇੱਕ ਸਾਰੇ ਸਾਰੇ ਗੇਟਾਂ ਤੇ ਤਾਲਾ ਲਗਾ ਦਿੱਤਾ ਜੀ?
ਆਹੋ, ਸਾਰੇ ਉਹ ਦੇਖ ਲਓ, ਉੱਥੇ ਵੀ ਲੱਗਿਆ ਹੈ, ਪਿਛਲੇ ਵੀ ਲੱਗੇ ਹੈ, ਸਾਰੇ ਗੇਟਾਂ ਤੇ ਤਾਲਾ ਲਾਤਾ ਤਾਂ ਕਿ ਅਸੀਂ ਬੋਲ ਨਾ ਪਾਈਏ, ਸਕੂਲ ਦਾ ਨਾਮ ਨਾ ਖਰਾਬ ਹੋਈਏ। ਫੀਸਾਂ ਲੈ
ਕਿੰਨੇ ਕੁ ਸਟੂਡੈਂਟ ਹੈਗੇ ਸਕੂਲ ਦੇ ਵਿੱਚ?
ਪਤਾ ਨਹੀਂ, ਪਹਿਲਾਂ ਤਾਂ ਬੜੇ ਸੀ, ਹੁਣ ਤਾਂ ਚਲੇ ਗਏ। ਪਹਿਲਾਂ, ਹੁਣ ਤਾਂ ਬੜੇ ਘੱਟ ਰਹਿ ਗਏ।
ਟੀਚਰ ਤੁਹਾਡੇ ਜਿਹੜੇ, ਉਹਨਾਂ ਨੂੰ ਜਵਾਬ ਦੇ ਦਿੱਤਾ ਵਾ?
ਆਹੋ, ਜਵਾਬ ਦਿੱਤਾ, ਇੱਕਦਮ ਹੀ ਜਵਾਬ ਦਿੱਤਾ। ਬਾਕੀ ਸਾਡੀ ਪੜ੍ਹਾਈ ਵਗੈਰਾ ਉਹਦਾ ਨੁਕਸਾਨ ਹੈ, ਫੀਸਾਂ ਲੈ ਲੈਂਦੇ ਨੇ, ਸਕੂਲ ਦੀ ਯੂਨੀਫਾਰਮ ਇਹ ਟਾਈ ਨਾ ਪਾ ਕੇ ਆਓ ਤਾਂ ਕਹਿ ਦਿੰਦੇ ਨੇ।
ਗੇਟ ਖੁਲਵਾ ਦੇ। ਬਾਹਰ ਖੜਵਾ ਦਿੰਦੇ ਨੇ।
ਤੁਸੀਂ ਪੁਲਿਸ ਨੂੰ ਬੁਲਾ ਲਓ, ਕੋਈ ਨਹੀਂ, ਉਹ ਤਾਲਾ ਖੁਲਾ ਦਿੰਦੇ। ਤੁਸੀਂ ਪੇਰੈਂਟਸ ਆਏ ਤੁਹਾਡੇ?
ਨਹੀਂ।
ਹਾਂ। ਤਾਂ ਇਹ ਬੱਚੇ ਜਿਹੜੇ ਨੇ ਘਬਰਾਏ ਹੋਏ ਨੇ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਮੈਨੇਜਮੈਂਟ ਵੱਲੋਂ ਸਕੂਲ ਦੇ ਗੇਟ ਨੂੰ ਜਿਹੜਾ ਵਾ ਤਾਲਾ ਲਗਾ ਦਿੱਤਾ ਗਿਆ ਵਾ। ਜਿੰਨੇ ਵੀ ਐਂਟਰੀ ਪੁਆਇੰਟ ਨੇ, ਉਹ ਸਾਰੇ ਤੇ ਤਾਲੇ ਲਗਾ ਦਿੱਤੇ ਗਏ ਤਾਂ ਕਿ ਬੱਚੇ ਜਿਹੜੇ ਨੇ ਬਾਹਰ ਆ ਕੇ ਇਹ ਪ੍ਰੋਟੈਸਟ ਨਾ ਕਰਨ। ਤਾਂ ਕੁਝ ਬੱਚੇ ਜਿਹੜੇ ਨੇ ਉਹ ਬਾਹਰ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ, ਐਮਜੀਐਮ ਸਕੂਲ ਆ, ਜਿੱਥੇ ਸਕੂਲ ਦੇ ਬੱਚੇ ਅਤੇ ਟੀਚਰ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ। ਤਾਂ ਇਹਨਾਂ ਟੀਚਰਾਂ ਨੂੰ ਸਕੂਲ ਦੇ ਜਿਹੜੀ ਆ।